ਓ ਬੱਚੇ ਉੱਤੇ ਛੱਡ ਤੇ ਬਿਠਾਤੇ ਆ।
ਹੁਣ ਪੰਜ ਬੱਚੇ ਗਾਇਬ ਹੋ ਗਏ ਆ।
ਦੇਖ ਲਓ, ਆਹ ਕੰਮ ਬਹੁਤ ਮਾੜਾ ਆ ਯਾਰ।
ਹਾਂ।
ਉਹ ਦੇਖਾ।
ਮੈਂ ਤੈਨੂੰ ਕਹਿੰਦਾ ਦੋ ਕੁ ਬਦਾਮ ਦੇ ਦਿਆ ਕਰ, ਕੀ ਹੋ।
ਤੇ ਬਾਬੇ ਆਹ ਦੇਖੋ ਕਿੰਨਾ ਵਧੀਆ ਘੈਂਟ ਬਣਾਇਆ ਨਾ। ਆ ਮਤਲਬ ਆਹ ਕੀ ਇਹਨੂੰ ਕਹਿੰਦੇ ਹੁੰਦੇ ਯਾਰ, ਜਾਲ ਜਿਹਾ ਨਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਚੱਲ।
ਸ਼ੁਕਰ ਆ ਓਏ।
ਇਹ ਆ ਦੇ ਮਗਰ ਇਹ ਟੈਂਪੂ ਵੀ ਆ ਗਿਆ। ਚੱਕ ਚੱਕ।
ਲੈ ਵੀ ਆ ਗਿਆ।
ਬਾਦੋ ਆ ਗਿਆ, ਬੱਦੋ।
ਲੈ ਵੀ ਮਿੱਤਰੋ, 5 ਘੰਟੇ ਬਾਅਦ ਉੜਿਆ।
ਬੱਦੋ ਬੱਦੀ।
ਮਸੀ ਲਿੱਥਿਆ।
ਹੋਰ ਯਾਰ ਜੀ ਉੜਦਾ।
ਨੂੰ ਹੁਣੇ ਵੀ ਸੁੱਟਣ ਨੂੰ ਫਿਰਦਾ ਆ।
ਦੁਪਹਿਰ ਦੇ ਆਪਾਂ 2 ਵਜੇ ਉਡਾਇਆ, ਹੁਣ ਦੇਖ ਲਓ ਸ਼ਾਮੀ 7 ਵਜੇ ਆਇਆ।
ਹਲੇ ਚੌਥੀ ਵਾਰੀ ਉਡਾਇਆ ਯਾਤਰਾ।
ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਵੀ ਆਪਾਂ ਲੈ ਕੇ ਆਏ ਹਾਂ ਜੀ, ਕਬੂਤਰ ਅੱਜ ਉਡਾਵਾਂਗੇ, ਬਾਹਰ ਕੱਢਾਂਗੇ। ਸੋ ਜਿੱਦਾਂ ਤੁਸੀਂ ਪਹਿਲਾ ਵਲੌਗ ਦੇਖਿਆ, ਉਹਦੇ ਵਿੱਚ ਆਪਾਂ ਤੁਹਾਨੂੰ ਸਾਰੇ ਕਬੂਤਰ ਦਿਖਾਏ ਆ, ਤੇ ਇਸ ਵਲੌਗ ਦੇ ਵਿੱਚ ਆਪਾਂ ਕਬੂਤਰ ਉਡਾਵਾਂਗੇ, ਬੱਚੇ ਉਡਾਵਾਂਗੇ। ਸੋ ਬਣੇ ਰਹੋ ਵਲੌਗ ਦੇ ਵਿੱਚ, ਲਾਸਟ ਤੱਕ ਜਰੂਰ ਦੇਖਿਓ। ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜਰੂਰ ਕਰ ਦਿਓ, ਤੇ ਬਾਕੀ ਗੱਲਾਂ ਬਾਅਦ ਚੋਂ ਕਰਦੇ ਆ। ਸੋ ਆਪਾਂ ਤੁਹਾਨੂੰ ਹੁਣ ਕਬੂਤਰ ਕੱਢਦੇ ਆ ਖੁੱਡਿਆਂ ਚੋਂ ਤੇ ਉਡਾਉਂਦੇ ਆ। ਸੋ ਜੀ ਆਹ ਕਬੂਤਰ ਲਿਆਂਦੇ ਆ, ਬੱਚੇ ਹੀ ਆ।
ਬੱਚੇ ਹੀ ਆ, ਛੱਡਦੇ ਆ।
ਸੋ ਇਹ ਹੁਣ ਉਡਾਉਂਦੇ ਆ। ਬਸ ਆ ਦੋ ਹੀ ਉਡਾਉਣੇ।
ਨਹੀਂ, ਹੋਰ ਵੀ ਉਡਾਵਾਂਗੇ, ਹਵਾ ਚੱਲ।
ਉਹ ਚਲ ਗਿਆ। ਰੋਕ, ਇੱਧਰੋਂ ਸਹੀ ਨਹੀਂ ਬਣੀ ਵੀਡੀਓ।
ਚੱਲ ਲਿਆ
ਉਹ ਦੇਖਾ,
ਇੱਕ ਮਿੰਟ, ਚੱਕ ਕੇ ਨਹੀਂ ਮਾਰਿਆ ਨਾ।
ਉੱਤੇ ਨੂੰ ਮਾਰਨਾ, ਡੈ ਤਾਂ ਨਹੀਂ ਗਿਆ।
ਨਹੀਂ ਨਹੀਂ, ਉਹ ਆ ਜਾਣਾ।
ਉਹ ਚਲ ਗਿਆ।
ਹੋਰ ਵੀ ਆਵਾਂਗੇ
ਇੱਕ ਮੈਨੂੰ ਫੜਾਏ ਉਹਦਾ ਕਬੂਤਰ। ਉਦਾਂ ਯਾਰ ਕਦੇ ਕਬੂਤਰ ਇਦਾਂ ਹੱਥ 'ਚ ਫੜੇ ਨਹੀਂ ਹੈਗੇ, ਬਹੁਤ ਰੇਅਰ ਹੀ ਹੋਊਗਾ। ਮਾਮਾ ਬਣਾ ਫੜਾਏ ਉਹਦਾ,
ਇਹਦੇ ਨਾਲ ਤਾਂ।
ਜੇ ਡੈਗ ਡੁੱਗ ਗਿਆ।
ਨਹੀਂ ਨਹੀਂ, ਡਿੱਗਦਾ ਨਹੀਂ। ਇਹਨੂੰ ਫੜ ਨਾ ਇੱਥੋਂ, ਆਹ ਇਦਾਂ ਫੜ ਲੈ ਇੱਕ ਹੱਥ ਨਾਲ।
ਕਿੱਦਾਂ ਬਣਾ ਦੇਖ ਲਓ। ਉਹ ਤੇਰਾ ਉਹ
ਆਹ ਦੇ ਨਾ, ਇੱਥੋਂ ਫੜ ਕੇ ਛੱਡਣਾ ਹੀ ਆ। ਛੱਡਾਂ ਮੈਂ?
ਛੱਡ ਦੋ, ਛੱਡ ਦੋ। ਉਹ ਦੇਖ,
ਉਹ ਵੀ ਉੜ।
ਉਹ ਕਿੰਨੇ ਛੱਡ ਤੇ?
ਚਾਰ ਕ ਛੱਡੇ ਆ।
ਚਾਰ ਬੱਚੇ ਹੀ ਆ ਨਾ।
ਉਹ ਫਿਰਦੇ ਆ ਨਾ।
ਉਹ ਦੇ ਉਧਰ ਚਲ ਗਿਆ। ਆਹ ਦੇਖੋ,
ਆਹ ਦੇ
ਆਹ ਦੇ ਆਉਂਦੇ।
ਇਦਾਂ ਹੀ ਖੇਡੀ ਜਾਂਦੇ।
ਚਲੋ ਜੀ ਲੈ ਜ਼ਿੰਦਗੀ ਜਾ ਕਰ।
ਹਵਾ ਚੱਲ। ਉਹ ਜਹਾਜ਼ ਵੀ ਆ ਗਿਆ, ਕੀ ਆ, ਬਲੂਨ ਆ।
ਉਹ ਆ ਗਈ ਓਏ। ਉਹ ਦੂਜਾ ਗੈਸ ਵਾਲਾ ਗੁਬਾਰਾ ਜਿਹਾ ਹੋਣਾ,
ਰੰਗ ਦੇਖ ਸੋਹਣਾ ਰੰਗ ਦਾ।
ਉਹੀ ਆ। ਇੱਥੇ ਪਿੰਡ 'ਚ ਕਾਫੀ ਜਣਿਆਂ ਨੇ ਰੱਖੇ ਆ ਨਾ ਕਬੂਤਰ। ਜਿੱਦਾਂ ਕਿ ਕਿੱਥੇ ਸੀ ਇੱਕ ਹੁਣੇ ਨਿਗਾਹ ਪਈ ਮੇਰੀ ਕਿਤੇ,
ਪਤਾ ਨਹੀਂ ਉੱਧਰ ਜ਼ਿਆਦਾ ਉੱਡਦੇ ਹੋਊਗੇ।
ਉਹ ਉਧਰ ਘਰ ਹੈ।
ਮੈਂ ਕਿਹਾ ਪਿੰਡ ਦੇ ਦੂਏ ਬੰਨੇ ਵੀ ਆ ਕੇ ਉੱਡਦੇ ਹੀ ਜਾਂਦਾ।
ਆ
ਆਹ ਇੱਕ ਦਿਨ ਛੱਡੇ।
ਉਹ ਲੰਘ ਗਿਆ।
ਉੱਤੇ ਚੱਲਦੇ ਆ ਹੁਣ, ਉੱਥੇ ਉੱਤੇ ਜਾ ਕੇ ਦੇਖਦੇ ਆ। ਲਓ ਜੀ ਮਿੱਤਰੋ, ਆਪਾਂ ਕੋਠੇ ਤੇ ਆ ਗਏ ਆ। ਉਹ ਥੱਲੇ ਮਾਮਾ ਦੂਜਾ ਕਬੂਤਰ ਬੰਨਣ ਲੱਗਾ ਛਤਰੀ ਦੇ। ਇੱਥੋਂ ਪਿੰਡ ਦੇਖੋ, ਸਾਰਿਆਂ ਤੋਂ ਉੱਚਾ ਘਰ ਆਹ ਹੀ ਆ, ਤੇ ਇੱਕ ਉਹ ਮੂਹਰਲਾ ਤੇ ਇੱਕ ਆਹ ਵਾਲਾ। ਸਾਰਾ ਇੱਥੋਂ ਨੀਵਾਂ ਨੀਵਾਂ ਹੀ ਆ ਘਰ। ਉਹ ਦੇਖੋ ਪਿੰਡ ਛੋਟਾ ਜਿਹਾ ਹੀ ਆ ਪਿੰਡ ਉਦਾਂ। ਆਹ ਦੇ ਉੜੀ ਜਾਂਦੇ ਕਬੂਤਰ ਆਪਣੇ, ਆਹ ਦੇ ਉੜਿਆ ਜਾਂਦਾ। ਉਹ ਬੱਚੇ ਉੱਤੇ ਛੱਡ ਤੇ ਬਿਠਾਤੇ ਆ। ਸਾਰੇ ਮੇਰੇ ਵੱਲ ਦੇਖਦੇ, ਪਤਾ ਨਹੀਂ ਕੋਠੇ ਤੇ ਖੜ ਕੇ ਕੀ ਕਰਦਾ, ਵੀਡੀਓ ਬਣਾਉਂਦਾ। ਕਿੰਨਾ ਹੀ ਉੱਚਾ ਥੱਲਿਓਂ ਦੇਖੋ, ਚੱਕਰੇ ਆਉਂਦੇ ਥੱਲੇ ਨੂੰ ਦੇਖ ਕੇ। ਇੱਧਰ ਵੀ ਬੰਦੇ ਪਏ। ਆਹ ਦੇ ਆ ਗਏ।
ਬੱਚੇ ਚੀਂ ਚੀਂ ਕਰਦੇ ਬਿਠਾਤੇ ਆ। ਹੁਣ ਇਹ ਟ੍ਰੇਨਡ ਹੋ ਜਾਣ 10 ਦਿਨਾਂ ਚ ਇਹ ਵੀ। ਸੋਹਣੇ ਲੱਗੇ ਨਾ ਰੰਗ, ਥੱਲੇ ਉਹਦੇ ਲਾਉਣਾ। ਇੱਕ ਕਬੂਤਰੀ ਉਹ ਟੈਂਕੀ ਤੇ ਬਹਿੰਦੀ ਆ, ਉਹ ਭੁਲੇਖੇ ਨਾਲ ਛੱਡ ਹੋ ਗਈ।
ਆਈ ਨਹੀਂ ਮੁੜ ਕੇ।
ਉਹ ਨਵੀਂ ਸੀਗੀ ਨਾ, ਬਿਠਾਈ ਨਹੀਂ ਛਤਰੀ ਤੇ ਹਲੇ ਇੱਕ ਵਾਰੀ ਵੀ ਨਹੀਂ।
ਹਾਂ, ਆਹ ਦੇ ਇੱਕ ਉੜਿਆ ਜਾਂਦਾ।
ਇਹ ਤਾਂ ਆ ਜਾਣਾ। ਲੈਂਡਿੰਗ ਪਤਾ ਨਹੀਂ ਕਿੱਥੇ ਕਰਨੀ ਆ। ਆਹ ਤਾਂ ਪੱਕਾ ਛਤਰੀ ਦਾ ਆ। ਇਹ ਵੀ ਚੌਥੀ ਉਡਾ ਰਿਹਾ ਇਹਦੀ ਅੱਜ।
ਸਵੇਰੇ ਨਹੀਂ ਛੱਡੇ ਜੀ ਮਾਮੇ ਨੇ?
ਨਹੀਂ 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 ਨਹੀਂ,
ਆਹ ਦੇ ਇੱਕ ਆਉਂਦਾ।
ਇਹ ਤਾਂ ਬੱਚਾ ਹੀ ਆ, ਹੈਗੇ ਬੱਚੇ ਹੀ ਆ। ਰੰਗ ਸੋਹਣਾ ਲੱਗਾ ਇਹਦੇ ਵੀ ਨਾ। ਹੁਣ ਸਾਰੇ ਮੁੰਡੇ ਇਹਨਾਂ ਵੱਲ ਹੀ ਹੋਏ ਆ, ਵਧੀਆ ਨਸ਼ੇ ਪੱਤੇ ਵੱਲ ਨਹੀਂ ਬੰਦਾ ਲੱਗਦਾ ਇਹਨਾਂ 'ਚ ਹੀ।
ਹੂੰ ਹੂੰ
ਹੁਣ ਮੈਂ ਵੀ ਦੇਖ ਲਾ ਖੁੱਡਿਆਂ ਵਾਲੇ ਹੋਏ ਰਹੀਦਾ, ਇਹਨਾਂ 'ਚ ਹੀ ਵੜੇ ਰਹੀਦਾ ਇਹ ਕਰਕੇ।
ਹੂੰ। ਇੱਕ ਏਦਾਂ ਵੀ ਦੁੱਖ ਜਿਹਾ ਲੱਗਦਾ ਨਾ ਜਦੋਂ ਉਡਾਵੇ ਆਉਂਦਾ ਨਾ ਹਨਾ ਕਬੂਤਰ।
ਹਾਂ, ਹੁਣ ਪੰਜ ਬੱਚੇ ਗਾਇਬ ਹੋ ਗਏ ਆ ਹੁਣ।
ਦੇਖ ਲਓ, ਆਹ ਕੰਮ ਬਹੁਤ ਮਾੜਾ ਆ ਯਾਰ।
ਹਾਂ ਚਲੋ।
ਉਹਨਾਂ ਦੇ ਵੀ ਵੱਧ ਜੂਗੇ।
ਹਾਂ,
ਉੱਦਾਂ ਪੁੱਛਿਆ ਸੀ ਜਾ ਕੇ ਆਹਾ ਜਿਹੜੇ ਕਬੂਤਰ ਗਾਇਬ ਹੋਏ ਆ,
ਕਾਹਦਾ? ਨਹੀਂ, ਇਹ ਤੇ ਇੱਕ ਮੁੰਡੇ ਨੂੰ ਪੁੱਛਿਆ ਸੀ, ਉਹ ਕਹਿੰਦਾ ਭਾਈ ਅਸੀਂ ਕਿਸੇ ਦਾ ਵਾੜਦੇ ਨਹੀਂ।
ਉੱਦਾਂ ਰੱਖੇ ਕਿੰਨੇ ਜ਼ਿਆਦੇ, ਥੋੜ੍ਹੇ ਜ਼ਿਆਦੇ ਜਣਿਆਂ ਥੋੜ੍ਹੇ ਰੱਖੇ, ਪੁੱਛ ਲੈਣਾ ਸੀ ਜਾ ਕੇ ਇਹਨਾਂ ਤੋਂ, ਪੁੱਛ ਲੈਣਾ ਸੀ ਜਾਂ ਨਾਲ ਦਿਆਂ ਨੂੰ।
ਨਹੀਂ, ਇਹਨਾਂ ਦੇ ਵੀ ਨਹੀਂ, ਇਹ ਮੁੰਡੇ ਨੂੰ ਵੀ ਪੁੱਛਿਆ, ਇਹਨਾਂ ਦੇ ਵੀ ਨਹੀਂ।
ਅੱਛਾ।
ਆ ਇੱਥੇ ਗਿਆ ਮੁੰਡਾ, ਉਹਨਾਂ ਦੇ ਪੁੱਛਿਆ ਸੀ। ਉਹ ਕਹਿੰਦੇ ਮੈਨੂੰ ਲੱਗਾ ਜਿੱਦਾਂ ਮਤਲਬ ਉਹਨਾਂ ਦੇ ਗਿਆ ਨਾ ਬੱਚਾ, ਉਹ ਬਾਅਦ ਚ ਨਹੀਂ ਸ਼ਾਮ ਨੂੰ ਟੱਕਰਿਆ, ਕਹਿੰਦਾ ਯਾਰ ਮੁੰਡਾ ਦੂਆ ਸੀਗਾ ਉੱਥੇ ਜਿਹੜਾ ਦੇਖ ਰੇਖ ਕਰਦਾ ਉਹਨਾਂ ਦੇ ਕਬੂਤਰਾਂ ਦੀ, ਕਹਿੰਦਾ ਸਾਡੇ ਵਾਲਾ ਲੰਗੜ ਲੈ ਗਿਆ।
ਹੂੰ।
ਮੈਂ ਕਿਹਾ ਚਲੋ ਭਾਈ ਹੁਣ ਕੀ ਕਰ ਸਕਦੇ।
ਹਾਂ, ਲੰਗੜ ਬਿੱਲੀ ਬੁੱਲੀ।
ਉਹ ਬਹਿਰੀ ਹੁੰਦੀ ਹੈ ਨਾ, ਉਹ ਦੂਆ ਬਾਜ ਟਾਈਪ ਜਿਹਾ ਮੰਨ ਲਓ, ਉਹ ਆਪਣੇ ਤਾਂ ਲੇਟ ਤਾਂ ਹੀ ਰਹਿੰਦਾ ਹੁਣ ਤਾਂ ਹੀ ਮੰਨ ਲਓ ਪੈਂਦਾ।
ਠੀਕ ਆ, ਠੀਕ ਆ, ਠੀਕ ਆ।
ਆਪਣੇ ਚੱਕਰ ਆ ਇੱਕ ਆਹ ਲਾਈਨ ਆ ਨਾ ਲੰਘਦੀ ਬਿਜਲੀ ਦੀ, ਇੱਕ ਇੱਧਰ ਲੰਘਦੀ ਆ, ਉਧਰੋਂ ਆਉਂਦਾ ਇੱਧਰੋਂ ਚੱਕ ਕੇ ਇੱਧਰ ਬਹਿ ਜਾਂਦਾ, ਇੱਧਰੋਂ ਚੱਕ ਕੇ ਉੱਧਰ ਬਹਿ ਜਾਂਦਾ।
ਆ ਦੋਨਾਂ ਇੱਧਰ ਵੀ ਆ, ਇੱਧਰ ਵੀ।
ਉਹਨਾਂ ਫਿਰ ਜਾਨਵਰ ਖਰਾਬ ਹੋ ਜਾਂਦੇ ਨਾ। ਹੁਣ ਬੰਦਾ ਇੰਨੀ ਮਿਹਨਤ ਨਾਲ ਪਾਲਦਾ ਆ,
ਬਾਅਦ ਚੋਂ ਆ ਕੰਮ ਹੋ ਜਾਂਦਾ, ਪਤਾ ਲੱਗਦਾ।
ਆ ਬੇਮੌਤੇ ਮਰ ਜਾਂਦੇ ਵਿਚਾਰੇ। ਹੁਣ ਜਾਨਵਰ ਨੂੰ ਕੀ ਪਤਾ ਯਾਰ, ਹੁਣ ਦਸਤੂਰ ਆ ਨਾ ਜਿੱਦਾਂ ਹੁਣ ਖਾਣਾ ਆ, ਹੁਣ ਉਹਨਾਂ ਨੂੰ ਕਿਹੜਾ ਪਤਾ।
ਉਹਨਾਂ ਨੇ ਵੀ ਇਹੀ ਕੁਛ ਖਾਣਾ ਹੁੰਦਾ।
ਹੁਣ ਜਦੋਂ ਛੱਡੀ ਤਾਂ ਉਦੋਂ ਹੀ। ਹੁਣ ਸਿਆਲਾਂ 'ਚ ਬਥੇਰੇ ਜਿਹੜੇ ਉਹ ਬੱਚੇ ਜਿਹੜੇ ਗਾਇਬ ਹੋਏ ਆ, ਇੱਦਾਂ ਹੀ ਆ, ਸਿਆਲਾਂ 'ਚ ਬੱਚੇ ਕਢਾਏ ਆ, ਉਹ ਬਾਹਰ ਨਹੀਂ ਕੱਢੇ ਤੇ ਉਹ ਹੁੰਦੇ ਰਹੇ ਆਪਣੇ, ਬਾਹਰ ਕੱਢੇ ਨਹੀਂ।
ਹੂੰ
ਤੇ ਹੁਣ ਜਦੋਂ ਛੱਡੀ ਦੇ ਆ, ਛਤਰੀ 'ਤੇ ਬਿਠਾਏ ਦੇ, ਪਿੰਜਰਿਆਂ 'ਚ ਪਾ ਕੇ ਰੱਖੀ ਦੇ ਆ, ਜਦੋਂ ਛੱਡਣੇ ਆ ਉਦੋਂ ਹੀ ਫਿਰ ਉਹ ਗਾਇਬ ਹੋ ਜਾਂਦੇ। ਮੰਨ ਲਓ ਜਿਹੜੇ ਕਬੂਤਰ ਇਹ ਖਰਾਬ ਕਰਦੇ ਹੀ ਆ ਜਿਹੜੇ ਮਲਵਈ ਆ, ਪਰ ਇਹ ਆ ਇਹਨਾਂ ਦੀ ਸਿਫਤ, ਜੇ ਇੱਥੋਂ ਉਡਾਇਆ ਨਹੀਂ ਇੱਥੇ ਕੀ ਆਉਣਾ ਹੀ ਆ, ਜਿੱਦਾਂ ਮਰਜ਼ੀ ਆ ਜਿਹੜਾ ਅਸਲੇ ਦਾ।
ਹੂੰ
ਬਾਕੀ ਨਸਲਾਂ ਬਥੇਰੀਆਂ ਹੁਣ ਪੰਜਾਬ 'ਚ ਵੀ ਸਾਰਿਆਂ ਤੋਂ ਵਧੀਆ ਹੀ ਆ
ਆਪਣੇ ਤੋਂ ਕਿੰਨੀਆਂ ਕੁ ਹੋਣਗੀਆਂ ਨਸਲਾਂ ਟੋਟਲ?
ਨਸਲਾਂ। ਹੁਣ ਮੈਨੂੰ ਵੀ ਘੱਟੇ ਪਤਾ, ਭਾਜੀ ਨੂੰ ਜ਼ਿਆਦਾ ਪਤਾ ਆ, ਆਪਾਂ ਨੂੰ ਤਾਂ ਇਹ ਪਤਾ ਆ ਰੱਤਾ ਆ।
ਨਹੀਂ ਉੱਦਾਂ ਹੋਣਗੀਆਂ 10 12 ਜਾਂ ਜ਼ਿਆਦਾ ਹੀ ਆ ਇੱਥੇ?
ਆਹੋ ਹੋਣੀਆਂ ਹੀ ਆ, ਹੋਣੀਆਂ ਹੀ ਆ। ਹੁਣ ਯਾਰ ਪਤਾ ਕਿੱਦਾਂ, ਹੁਣ ਬੜੇ ਬੜੇ ਜਿਹੜੇ ਕਬੂਤਰਬਾਜ਼ ਉਹਨਾਂ ਦੇ ਕਬੂਤਰ ਆਏ ਆ, ਜਿੱਦਾਂ ਹੁਣ ਮੰਨ ਲਓ ਆਪਣੇ ਪਿੰਡ ਬਾਜੀ ਆ, ਮੰਨ ਲਓ ਹੁਣ ਉਹਨਾਂ ਦਾ ਆਪਾਂ ਫੜ ਲਈ, ਇੱਥੇ ਰਹਿ ਗਿਆ, ਆਪਾਂ ਵੀ ਕਹਿਣਾ ਹਾਂ ਵੀ ਇਹ ਉਹਦਾ ਕਬੂਤਰ ਆ, ਫਲਾਨੇ ਦਾ ਕਬੂਤਰ ਆ, ਉਹਦਾ ਆ, ਬਸ ਵੀ ਉਹਦਾ ਨਾਂ ਚੱਲ ਪੈਂਦਾ, ਹਾਂ ਵੀ ਮੇਰੇ ਤੋਂ ਉਹਦੀ ਬਲੱਡ ਲਾਈਨ ਪਈ ਆ।
ਹੂੰ ਹੂੰ ਲੋ ਜੀ, ਚੱਲੀਏ ਹੁਣ ਥੱਲੇ ਨੂੰ। ਓਕੇ ਚਲੋ।
A few moments later.
ਉਹ ਤੇ ਉੜੀ ਜਾਂਦਾ ਹਜੇ ਵੀ। ਆਲਮੋਸਟ 1.5-2 ਘੰਟੇ ਹੋ ਗਏ ਉੜੀ ਜਾਂਦੇ। ਬਾਕੀ ਤਾਂ ਬਹਿ ਗਿਆ, ਇਹੀ ਇਕੱਲਾ ਰਹਿ ਗਿਆ। ਇੱਕ ਉਹ ਬੈਠਾ ਆ, ਉਹ ਆਪਣਾ ਹੀ ਆ ਨਾ ਉਹ ਜਿਹੜਾ ਮੂਹਰੇ ਬੈਠਾ।
ਆਹੋ ਆਹੋ, ਬੱਚਾ ਹੀ ਹਲੇ ਛਤਰੀ ਤੇ
ਇੱਕ ਉਹ ਆ, ਇਹਦਾ ਬਹਿ ਗਿਆ, ਬਸ ਇਹੀ ਉੜੀ ਜਾਂਦਾ ਜਾਂਦਾ। ਆ ਇੱਥੇ ਵੀ ਬੱਚੇ ਬਿਠਾਏ ਆਪਾਂ।
ਗਿਆ ਨਾ ਜਾਂਦਾ ਇੱਥੇ
ਉਹ ਦੇ ਆਉਂਦਾ ਆਹ ਹੀ ਆ ਨਾ।
ਇਹੀ ਆ, ਇਹੀ ਆਹ ਦੇਖ ਉਹੀ ਆ, ਸੋਹਣਾ ਉੜਦਾ।
ਹਾਂ
ਬਸ ਏਦਾਂ ਹੀ ਉੜੇ ਸਾਰੀ ਦਿਹਾੜੀ, ਪ੍ਰੈਕਟਿਸ ਤੇ ਹੀ ਆ। ਹੋ ਗਿਆ 4 ਘੰਟੇ ਹੋ ਗਏ ਆ, ਕੁਛ ਨਹੀਂ ਵਿਗੜਿਆ ਹਾਲੇ ਇਹਦਾ। ਹੈਂ, ਛਤਰੀ ਵੱਲ ਤਾਂ ਮੂੰਹ ਹੀ ਨਹੀਂ ਕਰਦਾ।
ਇਹ ਤਾਂ ਸਾਰੀ ਦਿਹਾੜੀ ਫਿਰ ਜਾਣਾ, ਇਹ ਸਵੇਰ ਦਾ ਛੱਡਿਆ ਹੁੰਦਾ।
ਹੋਰ ਕੀ ਯਾਰ,
ਮੈਂ ਤੈਨੂੰ ਕਹਿੰਦਾ ਦੋ ਕੁ ਬਦਾਮ ਦੇ ਦਿਆ ਕਰ, ਕੀ ਹੋ ਤੇ
ਕਰਦੇ ਆ ਯਾਰ ਸ਼ੁਰੂ, ਫਿਰਦਾ ਹੀ ਬਹੁਤ ਸੋਹਣਾ ਤੇਰੇ ਸਾਹਮਣੇ।
ਮਜ਼ੇ ਲੈਣੇ ਹੁੰਦੇ ਆ ਤੇ ਆਪਾਂ ਕਿਹੜਾ ਕੋਈ ਕੱਢਣਾ ਪਾਉਣਾ ਇਹਨਾਂ ਦੇ ਸਾਲੇ ਨੂੰ।
ਆਹੋ
ਜੇ ਕੋਈ ਬਾਜੀ ਆ ਗਈ ਤੇ ਲੈ ਜਾਂਗੇ ਚੱਕ ਕੇ। ਹੈਂ,
ਆਹੋ, ਉਹ ਦੇਖ ਲਾ, ਉਹ ਦੇਖ।
ਕਿਤੇ ਤਾਂ ਤਿਆਰ ਕਰਨ ਨੂੰ ਰਹਿ।
ਹੂੰ
ਜਿਹੜਾ ਪਹਿਲਾਂ ਖੁਰਾਕ ਖਾਧੀ ਉਹ ਵੀ ਫੇਰ ਹੀ ਕੰਮ ਕਰੂਗਾ। ਉਹਦਾ ਸਾਰੀ ਦਿਹਾੜੀ ਦੌੜ ਜਾਣਾ, ਬਾਹਰ ਛੱਡਤਾ ਸਾਰੀ ਦਿਹਾੜੀ ਤੇ ਇਹਨੇ ਆਰਾਮ ਨਾਲ ਕੱਢ ਜਾਣੀ।
ਹੂੰ।
ਭਾਈ ਉਧਰ ਮਾਮਾ ਪਹੁੰਚ ਗਿਆ ਕੋਠੇ ਤੇ ਆਪਣੇ, ਤੇ ਉੱਥੋਂ ਹੁਣ ਕਬੂਤਰ ਲਾਉਣ ਲੱਗੇ। ਕਾਦਾ ਉੜੀ ਜਾਂਦਾ ਦੁਪਹਿਰ ਦਾ, ਤੇ ਹੁਣ ਆ ਕੇ ਕਿੰਨਾ 6:30 ਹੋ ਗਏ ਆ। ਸੋ ਹੁਣ ਜਾ ਕੇ ਬਿਠਾਉਣੇ ਆ।
4 ਘੰਟੇ ਉੱਡਿਆ।
ਲੈ ਮਹਾਰਾਜ, 1, 1:30, 2 ਕੁ ਵਜੇ ਦਾ ਉਡਾਇਆ।
ਨਹੀਂ ਜੀ।
ਤੂੰ ਇੱਥੇ ਸੀ ਉਦੋਂ ਜਦੋਂ ਅਸੀਂ ਉਡਾਏ?
ਚਾਚਾ ਕਹਿੰਦਾ 4 ਘੰਟੇ ਹੋ ਗਏ।
ਤੇ ਬਾਬੇ ਆਹ ਦੇਖੋ ਕਿੰਨਾ ਵਧੀਆ ਘੈਂਟ ਬਣਾਇਆ ਨਾ ਕਬੂਤਰਾਂ ਦਾ ਬਾਹਰ।
ਇਹ ਚਾਚੇ ਇੱਕ ਦਿਨ ਮੈਨੂੰ ਕਹਿੰਦਾ ਇਹਦੇ ਨਾਲ ਦਾ ਆਪਾਂ ਸ਼ਾਇਦ ਬਣਾ ਲਈਏ ਹੁਣ। ਯਾਨੀ ਕਿ ਇੰਨਾ, ਯਾਨੀ ਕਿ ਇਹ ਚੌੜਾ ਨਹੀਂ ਥੋੜਾ ਜਿਹਾ ਪਤਲਾ।
ਅੱਛਾ। ਆ ਵਧੀਆ, ਮਤਲਬ ਆਹ ਕੀ ਇਹਨੂੰ ਕਹਿੰਦੇ ਹੁੰਦੇ ਯਾਰ?
ਇਹ ਉਹ ਜਾਲ ਆ।
ਜਾਲ ਜਿਹਾ ਹਨਾ, ਵਧੀਆ ਹੀ ਆ। ਉਹ ਉਧਰ ਮਾਮਾ ਆਓ ਆਓ ਕਰੀ ਜਾਂਦਾ।
ਆਓ ਆਓ ਹੋ ਰਹੀ ਆ।
ਆ ਗਿਆ ਚਾਹ।
ਇਹ ਚਾਹ ਆ ਗਈ।
ਅਜੇ ਇਹਨੂੰ ਸ਼ੌਂਕ ਬਹੁਤ ਆ ਕਬੂਤਰਾਂ ਦਾ ਵੀ।
ਬਹੁਤ।
ਜਿਹੜਾ ਕਿੰਨੇ ਪੈਸੇ ਖਰਚੀ ਜਾਂਦਾ, ਛਤਰੀਆਂ ਲਿਆਉਂਦਾ।
ਮਾਮਾ ਕਰਦਾ ਛਤਰੀ ਲੈ ਖੜਾ, ਆਇਆ ਹੀ ਨਹੀਂ।
ਟਾਈਮ ਕਿੰਨਾ ਕਿੰਨਾ ਟਾਈਮ ਲਾ ਦਿੰਦੇ ਇਹ।
ਇਹ ਸੌਂਦੇ ਬਹੁਤ ਆ ਭਰਾਵਾ। ਆ ਦੇ।
ਲਾਉਣੇ ਹੀ ਔਖੇ ਆ ਛੱਡਣੇ ਚੱਲ।
ਛੱਡਣੇ ਦਾ ਏਦਾਂ ਕਰ ਦੋ, ਚੱਲ ਫਿਰ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਕਾਦਾ ਹੀ ਉੜਨ ਲੱਗਾ ਇਹ, ਦੁਪਹਿਰ ਦਾ ਛੱਡਿਆ।
ਆ ਦੂਜਾ ਫਾਈਟਰ ਜੈਟ, ਫਾਈਟਰ ਜੈਟ ਬਣਦਾ।
ਕਿੱਥੇ ਗਿਆ? ਆ ਦੇ ਆ ਗਿਆ। ਉਹ।
35 ਦਿਨਾਂ ਮੈਂ ਕਿਹਾ ਬਹਿ ਜਾਵੇ ਇਹਨਾਂ ਦਾ। ਜਦੋਂ ਆਊਗਾ ਲਾਈਨ ਮਾੜੇ ਜੇ।
10-15 ਦੀਆਂ ਛੁੱਟੀਆਂ ਬਸ, ਹੁਣ ਗੇਮਾਂ ਖੇਡਣ ਦੇ।
ਤੇ ਸਾਨੂੰ ਇੱਕ ਛੁੱਟੀ ਤੇ ਇੱਕ ਪੇਪਰ, ਬਸ ਖਤਮ ਹੋ ਗਿਆ।
ਹੁਣ ਆਪਾਂ ਵੀ ਬਸ ਗੇਮਾਂ ਖੇਡਣੀਆਂ।
ਹੋਰ ਡੈਡੀ ਕਿੰਨਾ ਵਧੀਆ ਲੱਗਦਾ।
ਹਲੇ ਸੁੱਕੂਗਾ ਫੇਰ ਬਣਨਾ ਰੰਗ ਇਹ।
ਜੈਸੇ ਹੁਣ ਆਪਾਂ ਵੀ ਬਸ ਹੁਣ ਗੇਮਾਂ ਖੇਡਦੇ, ਗੇਮਾਂ ਖੇਡਣੀ।
ਹੁਣ ਬੈਠੂਗਾ ਉਦੋਂ ਮਾੜਾ ਜਿਹਾ ਉੱਠ ਗਿਆ। ਇਹ ਆ ਲੈ ਵੇ, ਬਣਾ ਦੇ।
ਆ ਗਿਆ।
ਉਹ ਲੋ।
ਇਹ ਖਿੱਚ ਦੇ ਮੁੰਡਿਆ ਫੋਟੋ।
ਬੱਲੇ ਬੱਲੇ।
ਫੇਰ ਉੜ ਗਿਆ।
ਤੇ ਬਹਿੰਦਾ ਬਹਿੰਦਾ, ਹਾਂ, ਬਹਿੰਦਾ ਬਹਿੰਦਾ ਚਲ ਗਿਆ ਜੀ।
ਰੋਕ ਕੇ ਰੱਖਿਆ ਜਾਂ
ਰੋਕ ਲਾ, ਰੋਕ ਲਾ, ਰੋਕ ਲਾ।
ਉਹ ਦੇ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਚੱਲ।
ਸ਼ੁਕਰ ਆ ਓਏ।
ਵਾਹ ਜੀ ਵਾਹ।
ਇਹ ਆ ਦੇ ਮਗਰ ਇਹ ਟੈਂਪੂ ਵੀ ਆ ਗਿਆ। ਚੱਕ ਚੱਕ।
ਲੈ ਵੀ ਆ ਗਿਆ।
ਬਾਦੋ ਆ ਗਿਆ, ਬੱਦੂ ਬੱਦੋ।
ਲੈ ਵੀ ਮਿੱਤਰੋ, 5 ਘੰਟੇ ਵੱਧ ਉੜਿਆ।
ਬੱਦੋ ਬੱਦੀ ਬੱਦੋ ਬੱਦੀ ਬੱਦੋ ਬੱਦੀ ਬੱਦੋ ਬੱਦੀ।
ਇਹਦਾ ਨਾਂ ਬੱਦੋ ਆ। ਨਹੀਂ, ਕੱਦੋ ਨਹੀਂ।
ਇੱਥੇ ਵਿੱਚ ਨੂੰ ਕਰਦੇ ਹੁਣ ਬਸ।
ਕੀ ਚਾਚਾ, ਕੀ ਸੀ ਨਾ? ਕੈਦੋ ਆ ਇਹਦਾ ਨਾਂ, ਜਿਹੜਾ ਲੰਗੜਾ ਆ। ਕੈਦੋ ਆ, ਕੈਦੋ।
ਚਲੋ ਜੀ।
ਵਾਸੋ ਜੇ ਤੂੰ ਬਿਠਾਤਾ।
ਉਹ ਚੱਲ ਇਹਨੂੰ ਭੇਜ ਥੱਲੇ ਗੋਲੀ ਨੂੰ, ਚੱਲ ਗੋਲੀ ਥੱਲੇ।
ਆਜਮਾ, ਚਲੋ ਜਲਦੀ। ਮਸੀਂ ਲਿੱਥਿਆ।
ਹੋਰ ਯਾਰ, ਬਣੀ ਵੀਡੀਓ,
ਕਾਦਾ ਦੁਪਹਿਰ ਦਾ ਉਡਾਇਆ ਆਪਾਂ।
ਬਣੀ ਵੀਡੀਓ ਦੀ।
ਹਾਂਜੀ, ਦੁਪਹਿਰ ਦਾ ਉਡਾਇਆ, ਹੁਣ ਜਾ ਕੇ ਉੱਠਿਆ। ਕਿੰਨਾ ਟਾਈਮ ਹੋਇਆ ਕਿੰਨਾ?
2 ਵਜੇ ਆਇਆ ਸੀ।
2 ਵਜੇ ਉਡਾਇਆ ਹੀ, ਦੇਖ ਲਓ 7 ਵੱਜ ਗਏ ਆ। ਹੁਣ ਜਾ ਕੇ ਆਇਆ ਥੱਲੇ।
ਚੈੱਕ ਕਰਾਈਏ।
ਉੜੀ ਜਾਂਦਾ ਜੀ। ਕੱਢਿਓ ਤਾਂ ਮਾੜਾ ਜਿਹਾ, ਕਿਹੜਾ ਉਹ ਇੰਨਾ ਚਿਰ ਉੱਡ ਗਿਆ।
ਆਹ ਉੜਿਆ ਭਾਈ।
ਆਹ ਕਬੂਤਰ ਜੀ ਜਿਹੜਾ ਦੁਪਹਿਰ ਦਾ ਉਡਾਇਆ।
ਚੈੱਕ ਕਰ।
ਅੱਛਾ, ਇਹ ਸੀ।
ਹਰਾ ਪੋਟਾ ਤੇ ਗੁਲਾਬੀ ਪੱਲਾ। ਆਹੀ ਸੀ ਉੜਦਾ।
ਹੁਣ ਨੂੰ ਹੁਣੇ ਵੀ ਸੁੱਟਣ ਨੂੰ ਫਿਰਦਾ ਆ।
ਦੁਪਹਿਰ ਦੇ ਆਪਾਂ 2 ਵਜੇ ਉਡਾਇਆ, ਹੁਣ ਦੇਖ ਲਓ ਸ਼ਾਮੀ 7 ਵਜੇ ਆਇਆ।
ਹਲੇ ਚੌਥੀ ਵਾਰੀ ਉਡਾਇਆ ਯਾਤਰਾ।
6 ਘੰਟੇ ਉੱਡਿਆ ਇਹ।
ਇਹ ਵਧੀਆ ਹੈ, ਬਾਜੀ ਵਾਲੇ ਦਿਨ ਇਹ ਛੱਡ ਦਿਓ।
ਹਾਂ, ਛੱਡਾਂਗੇ। ਸਮਾਨੋ ਚ ਗੁੜ ਕੱਢਣਾ ਮਾੜਾ ਜਿਹਾ।
ਮੰਮਾ, ਇੱਕ ਵਾਰ ਚ ਕਿੰਨੇ ਛੱਡਣੇ ਹੁੰਦੇ ਬਾਜੀ ਵਾਲੇ ਦਿਨ?
ਆਪਣੀ ਮਰਜ਼ੀ ਹੈ ਨਾ, 2 4।
ਅੱਛਾ
ਐਂਟਰੀ ਦੇ ਕੇ।
ਠੀਕ ਆ।
ਇਹ ਚੋਂ ਮਾੜਾ ਜਿਹਾ ਗੁੜ ਕੱਢ।
ਮੈਂ ਉੱਥੇ ਸੀਗਾ, ਉੱਥੋਂ ਖੜ ਕੇ ਵੀਡੀਓ ਬਣਾਉਂਦਾ ਸੀ ਕਿ ਆਊਗਾ ਆਊਗਾ ਵੀਡੀਓ ਬਣਾਵਾਂਗੇ।
ਉਂਗਲ ਜੀ ਲਵੇੜ, ਉਂਗਲ ਲਵੇੜ ਨਾ ਦੂਏ, ਪਹਿਲਾਂ ਪਾਣੀ ਨਾਲ ਲਵੇੜ ਲਾ।
ਇਹ ਕੀ,
ਆਹ ਫੜ ਤੂੰ ਇਹਨੂੰ ਫੜ, ਮੈਂ ਤੈਨੂੰ ਤੂੰ ਚਰਾ ਕਰ।
ਇਹ ਫੜ ਲੂਗਾ?
ਹੈਂ,
ਨਹੀਂ, ਮੈਂ ਤਾਂ ਐਵੇਂ ਹੀ ਆ।
ਛੱਡ ਛੁੱਡ ਨਾ ਦੇ।
ਇੱਕ ਮਿੰਟ।
ਹੈਂ, ਆਉਂਦੇ ਆਉਂਦੇ ਉਹ ਫੜਾ ਪਰਾਂ ਨੂੰ ਹੋਈ ਮਾੜਾ ਜਿਹਾ, ਡਰ ਲੱਗਦਾ।
ਉਹ ਮੇਰੇ ਹੱਥੀ ਹਿਸਾਬ ਨਾਲ ਰਹਿਣਾ।
ਪੀਸ ਮਾਰ ਕਾ। ਇਹ ਕੀ ਆ?
ਗੁੜ ਬਣਾਇਆ।
ਗੁੜ ਆ,
ਗੁੜ।
ਚੈੱਕ
ਲਓ ਜੀ,
ਗੁੜ ਲਾਈਦਾ ਕਬੂਤਰ ਉੱਡੂ ਕਿਉਂ ਨਾ, ਇੰਨੀਆਂ ਚੀਜ਼ਾਂ ਲਾਈਦੀਆਂ ਇਹਨਾਂ ਨੂੰ। ਇਹ ਤਾਂ
ਚੈੱਕ।
ਇਹ ਲੱਗਦਾ ਉਹਦੇ ਵਾਂਗੂ ਸੀ ਹਨਾ,
ਪਾਊਗੇ ਪਹਿਲਾਂ।
ਹੈਂ,
ਇਹ ਲੱਗਦਾ ਉਹਦੇ ਵਾਂਗੂ ਸੀ।
ਹਾਂ,
ਛੱਡ ਦਈਏ,
ਨਾ ਕੀ ਲੈਣਾ। ਚਲੋ
ਛੱਡ ਦਵਾਂ ਅੱਜ।
ਆਹੋ ਆਹੋ, ਛੱਡ ਦੇ।
ਚੱਲ ਚੰਗਾ, ਚੱਲ ਭਰਾਵਾ, ਮੈਨੂੰ ਘਰ ਦੇ ਬੋਲੀ ਜਾਂਦੇ, ਘਰ ਦੇ ਕਹਿੰਦੇ ਕੰਮ ਨਹੀਂ ਹੁਣ ਟਾਈਮ ਸਿਰ ਕਰਦਾ।
ਚਲੋ ਜੀ, ਚੰਗਾ ਜੀ। ਕਬੂਤਰ ਆਪਣੇ ਲਿੱਥ ਗਏ ਆ। ਚਲੋ ਸਮਾਪਤੀ ਕਰੀਏ।
ਤੇ ਹੁਣ ਐਂਡ ਤੇ ਅਸੀਂ ਪਾਉਣ ਲੱਗੇ ਦਾਣੇ। ਹੁਣ ਮਿਲਾਂਗੇ ਤੁਹਾਨੂੰ ਅਸੀਂ ਅਗਲੇ ਵਲੌਗ ਦੇ ਵਿੱਚ।
ਦਾਣੇ। ਅੱਛਾ ਹਾਂਜੀ,
ਠੀਕ ਹੈ ਜੀ, ਮੈਂ ਐਂਡ ਕਰਾਂ?
ਤੂੰ ਕਰ ਦੇ।
ਹਾਂਜੀ ਗਾਇਸ, ਜਿੱਦਾਂ ਕਿ ਹੁਣ ਤੁਸੀਂ ਦੇਖਿਆ ਕਿ ਆਪਾਂ ਦੁਪਹਿਰੇ ਕਬੂਤਰ ਛੱਡਿਆ ਸੀਗਾ, ਜੋ ਕਿ ਉਹ ਸਾਰੀ ਦੁਪਹਿਰ ਉੱਡ ਕੇ ਹੁਣ ਸ਼ਾਮ ਨੂੰ ਮਸੀਂ ਲਾਇਆ ਆ। ਤੇ ਹੁਣ ਆਪਾਂ ਕਬੂਤਰਾਂ ਨੂੰ ਲਾਸਟ ਤੇ ਦਾਣੇ ਪਾ ਦਿੱਤੇ ਆ। ਹੁਣ ਆਪਾਂ ਸਵੇਰ ਨੂੰ ਇਹਨਾਂ ਨੂੰ ਦੇਖਾਂਗੇ, ਇੱਕ ਵਾਰ ਰਾਤ ਨੂੰ ਵੀ ਦੇਖਾਂਗੇ। ਤੇ ਹਾਂਜੀ, ਹੁਣ ਆਪਾਂ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਜਦ ਤੱਕ ਦੀ ਸਤਿ ਸ੍ਰੀ ਅਕਾਲ।